ਇੱਧਰ ਵੇਖ ਤੂੰ, ਇੱਧਰ ਵੇਖ ਆ ਪਾਣੀ।
ਮਾਊ।
ਉਹ ਮਾਊ।
ਹਾਂ।
ਇੱਥੇ ਆ, ਇੱਥੇ ਆ, ਇੱਥੇ ਆ, ਇੱਥੇ ਆ, ਇੱਥੇ ਇੱਥੇ ਆ ਕੇ ਵੇਖਣਾ ਜੀ।
ਭਲੀ ਹੋ ਜੇ।
ਆਈ ਨਾਲੇ ਦੀ ਸੱਕੀ 'ਚ ਵੇਖੋ ਪਾਣੀ।
ਸੱਕੀ ਉੱਤੋਂ ਦੀ ਉਲਟ ਗਈ।
ਆਹ ਵੇਖੋ ਜੀ, ਪਾਣੀ ਪਾਣੀ ਹੋਇਆ ਪਿਆ। ਇਹ ਹੈਗੀ ਆ ਅਜਨਾਲੇ ਵਾਲੀ ਸੱਕੀ। ਮੋੜ ਲੋ। ਆਓ, ਬੜਾ ਬੁਰਾ ਹਾਲ ਹੈ ਇੱਧਰ ਲੋਕਾਂ ਦਾ ਤਾਂ।
ਇੱਧਰ ਵੇਖ, ਇੱਧਰ ਵੇਖ।
ਹਾਂਜੀ, ਹਾਏ ਵਾਹਿਗੁਰੂ ਵਾਹਿਗੁਰੂ, ਮਿਹਰ ਕਰ ਦਾਤਾ, ਮਿਹਰ ਕਰੋ ਜੀ, ਮਿਹਰ ਕਰੋ। ਚਲੋ ਮਾਮਾ ਜੀ। ਹਮ। ਆਓ, ਸਾਰਾ ਡੁੱਬ ਗਿਆ ਜੇ ਇਹ ਨਾਲੇ ਵੇਖੋ ਜੀ। ਹੂੰ ਨਾਨੂ, ਹਾਂਜੀ, ਨਾਨੂ ਕੇ ਪਿੰਡ ਵੱਲ ਪੁੱਤ, ਇਹ ਵੇਖ। ਹਾਂ।
ਸਭ ਪਤਾ ਹੈ।
ਆਹੋ ਆਹੋ, ਆ ਸਾਰੇ ਸ- ਹਾਂਜੀ, ਬੜਾ ਬੜਾ ਮੀਂਹ ਆਇਆ ਪੁੱਤ, ਬਹੁਤ ਮੀਂਹ ਆ ਗਿਆ। ਹਾਂਜੀ।
ਅੱਜ ਸਭ ਕਿਤਾਂ ਵਧੀਆ ਫਸਲ ਸੀ।
ਆਹੋ, ਬਹੁਤ ਵਧੀਆ ਫਸਲ ਸਾਰੀ ਖਰਾਬ ਹੋ ਗਈ। ਓਏ ਉਹ ਗੁਰਦੁਆਰਾ ਸਾਹਿਬ ਵੀ ਡੁੱਬਿਆ ਜੀ।
ਮਹਾਰਾਜ, ਹੁਣੀ ਬਸ ਕਰੋ।
ਬਸ ਕਰੋ, ਬਸ ਕਰੋ। ਬੜਾ ਕਹਿਰ ਹੋਇਆ, ਬਹੁਤ ਕਹਿਰ ਹੋਇਆ।
ਪਾਣੀ ਡੁੱਬਾ ਪਿਆ ਵਾ, ਅਜਨਾਲਾ ਡੁੱਬਾ ਪਿਆ ਵਾ ਸਾਰਾ।
ਹਾਂਜੀ।
ਕੀ ਕੀਤਾ ਜਾਏ?
ਲੋਕੀ ਚਾਹ ਦੇ ਲੰਗਰ ਲਾਉਂਦੇ ਆ।
ਸੇਵਾ ਬਹੁਤ ਚੱਲ ਰਹੀ ਆ।
ਸੇਵਾ ਚੱਲਣ ਦੀ ਆ ਤੇ ਲੰਗਰ ਬਥੇਰੇ ਲੱਗੇ ਆ।
ਇੱਥੋਂ ਇੱਥੋਂ ਮਨਾ ਕਰਦਾ ਹੀ ਗਾੜੀ ਬਣ ਗਈ।
ਆਓ ਅੱਗੇ ਤੇ ਮਾਮਾ ਜੀ ਹੈ ਹੀ ਨਹੀਂ ਰਾਹ ਤੇ। ਮੰਮਾ ਟਰੈਕਟਰ। ਆਹ ਵੇਖੋ।
ਇਹ ਪਾਣੀ ਲੈ ਕੇ ਚੱਲੇ।
ਸੇਵਾ ਖਾਲਸਾ ਏਡ ਵਾਲੇ।
ਆਓ ਵੇਖੋ, ਅੱਧਾ ਅੱਧਾ ਡੁੱਬੇ ਪਏ ਲੋਕ। ਇੱਧਰ ਨੂੰ ਆ ਗਿਆ ਨਾ ਪਾਣੀ ਜ਼ਿਆਦਾ।
ਨਹੀਂ, ਅੱਗੇ ਗੱਡੀ ਨਹੀਂ ਖੜਨੀ, ਪਾਣੀ ਬਹੁਤ।
ਨਹੀਂ ਨਹੀਂ, ਇੱਥੋਂ ਮੋੜ ਲੈਣੀ ਆ। ਆਓ ਵੇਖੋ ਜੀ, ਰਾਹ ਹੀ ਨਹੀਂ ਹੈਗੇ ਤੇ।
ਪਨੀਰ ਲੈ ਲਓ ਥੋੜਾ ਜਿਹਾ।
ਹਾਂ ਪੁੱਤ, ਕਿੰਨੇ ਟਰੈਕਟਰ ਨੇ। ਕੋਈ ਨਹੀਂ, ਬਾਅਦ ਚ ਲੈ ਆਵਾਂਗੇ, ਮੁੜ ਜੀਏ। ਹਾਂ।
ਬਾਜ ਦਾ ਟਰੈਕਟਰ ਖੇਤ।
ਮੇਰਾ ਟਰੈਕਟਰ ਕਹਿੰਦਾ ਏ। ਬਹੁਤ ਪਾਣੀ ਯਾਰ, ਬਹੁਤ ਜ਼ਿਆਦਾ।
ਉੱਤਰ ਕੇ ਉੱਥੇ ਲੱਗ ਗਏ ਉੱਧਰ।
ਅਸੀਂ ਵੀ ਬ- ਘਰੋਂ ਬੇਘਰ ਹੋ ਕੇ ਬੈਠੇ ਆ। ਸਾਡੇ ਵੀ ਬਹੁਤ ਪਾਣੀ ਆਇਆ। ਅਸੀਂ ਅਜਨਾਲੇ ਆਏ ਹਾਂ ਤੇ ਅਜਨਾਲੇ ਵੀ ਸੱਕੀ ਤੱਕ ਬਹੁਤ ਜ਼ਿਆਦਾ ਪਾਣੀ ਤੇ ਇੱਥੋਂ ਇੱਥੋਂ ਤੱਕ ਲੋਕ ਅੱਗੇ ਡੁੱਬਣ ਡਏ ਨੇ ਹਿਸਾਬ ਨਾਲ, ਹਨਾ? ਹਨਾ ਨਵਾਜ਼? ਉਹ ਨਵਾਜ਼। ਬਹੁਤ ਜ਼ਿਆਦਾ ਪਾਣੀ, ਬਹੁਤ ਜ਼ਿਆਦਾ।
ਉਹ ਕਿਸ਼ਤੀ ਪਾਤੀ ਬਾਬਾ ਨਵੀਂ ਲੋਤੀ ਤੋਰਤੀ ਉਹ।
ਕਿਸ਼ਤੀ ਤੋਰਤੀ ਆ।
ਉਹ ਉਹ ਵੇਲਾ।
ਤੁਰਨ ਲੱਗੀ।
ਕਿੰਨੀ ਭੀੜ ਹੋਈ ਪਈ ਤੇ ਉਹ ਉੱਥੇ ਅੱਗੇ ਜਿੰਨਾ ਅੱਗੇ ਜਾਈ ਜਾਂਦੇ ਆ, ਓਨਾ ਜ਼ਿਆਦਾ ਪਾਣੀ ਆ।
ਲੋਕ ਹੀ ਬੜੇ ਅੱਗੇ ਨੇ।
ਵੀਡੀਓ ਉਹ ਕਾਹਦੀ ਵੀਡੀਓ।
ਇੱਕ ਬਲੈਰੋ ਵਿੱਚ ਫਸੀ ਪਾਣੀ ਦੇ।
ਆਹੋ।
ਉਹਨਾਂ ਨੇ ਖੁੱਲਾ ਕਿੱਥੇ ਭੱਜੀ?
ਉਹ ਵਿੱਚ ਮਾਰੀ ਜਾਂਦਾ ਐ।
ਉਹ ਤਾਂ ਉਹਨਾਂ ਬਾਬਿਆਂ ਦੀ ਹੈਗੇ, ਬਾਬੇ ਡੇ ਨੇ ਹੁਣ।
ਉਹ ਵੇਖੋ ਅੱਗੇ ਕਿੰਨਾ ਪਾਣੀ ਆ। ਲੈ ਲਓ, ਮੋੜ ਲਓ, ਮੋੜ ਲਓ,
ਮੋੜੋ ਮੋੜੋ।
ਮੋੜੋ ਮੋੜੋ।
ਆਵਾਜ਼ ਨਹੀਂ ਆਉਂਦਾ, ਆਵਾਜ਼ ਨਹੀਂ ਆਉਂਦੀ।
ਉਹ ਪਾਣੀ, ਉਹ ਇਨਸਾਨ ਆਉਂਦੇ ਡੁੱਬ ਡੁੱਬ।
ਉਹ ਹੀ ਕੀਤੀ, ਉਹ ਕੀਤੀ ਪਾਤੀ ਉਹਨੇ।
ਉਹ ਕਿਸ਼ਤੀ ਆਹ ਵੇਖੋ ਜੀ, ਪਾਣੀ ਦਾ ਬੁਰਾ ਹਾਲ ਹੋਇਆ ਪਿਆ। ਅੱਗੇ ਜਾਣ ਨੂੰ ਕੋਈ ਰਾਹ ਨਹੀਂ ਆ। ਰਾਵੀ ਨੇ ਮਾਰ ਮਾਰੀ ਆ। ਦੂਰ ਏਕਤਾ ਸੇਵਾ ਬੜੀ ਹੋਣ ਡਈ ਆ, ਟਰਾਲੀ ਉੱਤੋਂ ਤੱਕ ਰਾਸ਼ਨ ਨਾਲ ਲੱਦੀ ਆ।
ਪਾਣੀ ਵੇਖਣ ਵਾਲੀ ਲੱਗੇ ਇੱਥੋਂ ਬੰਦ ਹੋ ਗਿਆ ਨਾ, ਅੱਗੇ ਨਿਗਾਹ ਨਿਕਲਣਾ।
ਹਾਂਜੀ ਹਾਂਜੀ।
ਹਾਂਜੀ।
ਹੈ ਰਾਹ ਪੂਰਾ ਬੰਦ ਹੋ ਗਿਆ, ਪਾਣੀ ਵਧੀ ਜਾਣ ਡਿਆ ਨਾ।
ਰਾਹ ਬੰਦ ਹੋ ਗਿਆ ਨਾ ਹੁਣ, ਇੱਥੋਂ ਹੀ ਕਿਸ਼ਤੀ ਕਿਸ਼ਤੀ ਚੱਲਣੀ ਆ ਇੱਥੋਂ।
ਵੇਖੋ ਜੀ ਪਾਣੀ ਦਾ
ਆਹ
ਪਾਣੀ ਬਹੁਤ ਜ਼ਿਆਦਾ ਹੈ।
ਹਾਲ, ਆਹ ਵੇਖੋ।
ਲੰਗਰ ਲੱਗੇ, ਕਿਸ਼ਤੀਆਂ ਲਗਾ ਕੇ ਟਰੈਕਟਰ ਲਾ ਲਿਆ।
ਆ ਸਾਰੇ ਇੰਨੇ ਇੰਨੇ ਵਧੀਆ ਲੋਕਾਂ ਦੇ ਝੋਨੇ ਸਾਰੇ ਡੁੱਬ ਗਏ।
ਬਹੁਤ ਜ਼ਿਆਦਾ ਪਾਣੀ ਆ।
ਅੱਛਾ ਅੱਛਾ,
ਬਹੁਤ ਜ਼ਿਆਦਾ।
ਇਹ ਪਾਣੀ ਨਹੀਂ ਲੱਥਣਾ ਕੋਈ ਦਸ ਦਿਨ।
ਦਸ ਦਿਨ ਬੰਨੇ ਆ, ਕਿਸੇ ਪਾਸੇ ਨੂੰ ਰਾਹ ਨਹੀਂ ਨਾ ਹੈਗਾ ਜਾਣ ਨੂੰ। ਇਹ ਕੀ ਤੁਹਾਡੇ ਘਰਾਂ ਤੱਕ ਬਚਾ ਆ ਹਾਲੇ, ਪਰ ਕੋ ਕਹਿ ਨਹੀਂ ਸਕਦੇ,
ਉਧਰ ਉਧਰ ਹੀ ਆ।
ਨਹੀਂ, ਸਾਡੇ ਉੱਚਾ ਆ।
ਉੱਚਾ ਨਹੀਂ ਜਾਊਗਾ,
ਨਹੀਂ ਜਾਊ।
ਪਰ ਬਹੁਤ ਬੁਰਾ ਹਾਲ ਆ।
ਪਾਣੀ ਵੇਖ ਲੈਂਦੇ, ਪਾਣੀ ਵੇਖ ਲੈਂਦੇ ਭੋਲੇ ਨੂੰ।
ਕਿਉਂਕਿ ਚੌਂਕ ਵਾਲਾ ਬੰਨਾ ਬਹੁਤ ਉੱਚਾ ਹੈ।
ਵੇ ਮਨੇ ਪਾਣੀ, ਮਨੇ ਪਾਣੀ ਦਿੱਤਾ ਹੀ।
ਅੱਛਾ, ਆ ਸੱਕੀ ਤੱਕ ਪਾਣੀ ਆ ਤੇ ਇਹ ਕਿ ਸੱਕੀਓਂ ਪਾਰ ਨਾ ਹੋਵੇ ਫਿਰ ਬਚਾਈ ਆ।
ਉਹ ਵੇਖੋ ਪਾਣੀ ਆਇਆ, ਪਾਣੀ।
ਉਹ ਦੂਰ ਦੂਰ ਤੱਕ ਪਾਣੀ।
ਪਾਣੀ ਬਹੁਤ ਆ।
ਇਹ ਮੇਰੀ ਜੀ ਸੰਭਾਲ ਦਾ ਪਹਿਲੀ ਵਾਰ ਮੈਂ ਹੜ੍ਹ ਵੇਖਿਆ, ਮਤਲਬ ਕਿ ਪਹਿਲਾਂ ਨਹੀਂ, ਪਹਿਲਾਂ ਹੀ ਹੜ੍ਹ ਆਇਆ ਹਨਾ।
ਹਾਂਜੀ ਹਾਂਜੀ।
ਲੋਕੀ ਕਹਿੰਦੇ ਅਠਾਸੀ ਦਾ ਹੜ੍ਹ ਬੜਾ ਆਇਆ ਸੀ, ਬੜਾ ਆਇਆ ਸੀ, ਉਦੋਂ ਹੀ ਹੈ ਨਹੀਂ ਹਾਂ, ਤੇ ਹੁਣ ਜਿਹੜਾ ਵਾ ਦੋ ਹਜ਼ਾਰ ਪੰਜੀ ਦਾ ਉਤੋਂ ਵੀ ਵੱਧ ਗਿਆ ਕੰਮ। ਆਹ ਵਿਚਾਰੇ ਗੁੱਜਰਾਂ ਦੇ ਜਿਹੜੇ ਆ ਨਾ ਘਰ ਡੁੱਬ ਗਏ ਆ, ਮੱਝਾਂ ਵਿੱਚ ਰੁੜ ਗਈਆਂ ਸੀ। ਬਹੁਤ ਬੁਰਾ ਹਾਲ ਹੋਣ ਡਿਆ ਵਾ।
ਪਿੱਛੇ ਸਾਰੇ ਪਾਣੀ ਇਹਦੇ। ਬਹੁਤ ਪਾਣੀ।
ਪਾਣੀ ਪਾਣੀ ਤੇ ਹਾਂ
ਅ ਗੱਗੋ ਮਾਲ ਤੋਂ ਲੈ ਕੇ ਸਾਰੇ।
ਜੱਗੋ ਮਾਲ ਸਾਰਾ ਪਾਣੀ ਆ, ਸਾਰੀ ਸੱਕੀ ਤੇ ਇੱਕ ਹੀ ਹੋਈ ਪਈ ਆ, ਇੰਨੀ ਉੱਚੀ ਸੱਕੀ ਸੀਗੀ,
ਸਭ ਇੱਕ ਪੈਲੀਆਂ ਤੇ ਸੱਕੀ ਇੱਕੋ ਹੀ ਹੋਈ ਪਈ ਆ।
ਇੱਕੋ ਹੋਈ ਪਈ ਪੈਲੀਆਂ ਤੇ ਸੱਕੀ।
ਉਹ ਗੁੱਜਰ ਵਧੀਆ ਰਹੀ ਜਿਹੜਾ ਚੜਾ ਲਿੱਤਾ ਉੱਤੇ, ਉਹ
ਹਾਂ।
ਕਿੱਥੇ ਆ?
ਪੂਰਾ ਰੋਡ ਉਹ ਉੱਤੇ ਚੜਾ ਲਿੱਤਾ ਡੰਗਰਾਂ, ਉਹ ਪੁਲ ਨਹੀਂ ਮਿੱਟੀ ਪੈਣ ਡਈ ਜਿੱਥੇ ਉਹ ਉੱਤੇ ਚੜਾ
ਹਾਂਜੀ, ਚਲੋ ਕਈਆਂ ਦੇ ਬਚ ਗਏ ਤੇ ਕਈਆਂ ਦੇ ਵਿਚਾਰਿਆਂ ਦੇ। ਇੱਕ ਗੁੱਜਰ ਸੀ, ਉਹਦੇ ਪੈਂਤੀ ਡੰਗਰ ਜਿਹੜੇ ਸੀ ਉਹ ਮਰ ਗਏ ਵਿਚਾਰੇ ਦੇ। ਬਹੁਤ ਜ਼ਿਆਦਾ ਕੰਮ ਖਰਾਬ ਆ।
ਬਹੁਤ ਕੰਮ ਖਰਾਬ ਹੋਇਆ, ਬਹੁਤ ਨੁਕਸਾਨ ਹੋਇਆ।
ਹੂੰ ਬਹੁਤ ਨੁਕਸਾਨ ਹੋਇਆ ਲੋਕਾਂ ਦਾ।
ਉੱਤੋਂ ਮੀਂਹ ਨਹੀਂ ਨਾ ਹਟਦਾ ਪਿਆ।
ਮੀਂਹ ਨੀ ਨਾ ਹਟਣ ਡਿਆ, ਮੀਂਹ ਹਟ ਜੇ ਥੋੜੀ ਠੱਲ ਪੈ ਜੇ ਹਨਾ। ਪਿੱਛੋਂ ਪਾਣੀ ਛੱਡੀ ਜਾਂਦੇ, ਮੀਂਹ ਕਰਕੇ ਪਾਣੀ ਵਧੀ ਜਾਂਦਾ। ਆਹ ਰਸਤਾ ਵੀ ਬੰਦ ਹੋਇਆ ਪਿਆ ਅੱਗੋਂ।
ਇੱਧਰ ਹੜ੍ਹ ਆ ਗਿਆ।
ਹਾਂ, ਇੱਧਰ ਆ ਗਿਆ ਵਾ ਤੁਹਾਡੇ ਪਾਸੇ।
ਬੜਾ ਕਰਦੇ ਬੰਦ।
ਚਲੋ ਜੀ, ਆ ਅਜਨਾਲੇ ਦੇ ਹਾਲਾਤ। ਇੱਥੋਂ ਅੱਗੇ ਨਹੀਂ ਪਾਣੀ ਹੈਗਾ, ਸੱਕੀ ਤੱਕ ਬਹੁਤ ਪਾਣੀ ਆ, ਆ ਅੱਗੇ ਨਹੀਂ ਹੈਗਾ।
ਹੁਣ ਅਸੀਂ ਬ੍ਰੈਡ ਲਈਏ ਤੇ ਘਰ ਨੂੰ।